ਇੱਕ ਗੱਲ ਬਹੁਤ ਚੱਲਦੀ ਗੁੜਤੀ ਦੀ ਕਿ ਕੇ ਐਸ ਮੱਖਣ ਦੇ ਜਦੋਂ ਮੁੰਡਾ ਹੋਇਆ ਸੀਗਾ ਹੈ ਨਾ, ਉਹਨੇ ਆਪਣੇ ਮੁੰਡੇ ਨੂੰ ਗੁੜਤੀ ਬੱਬੂ ਮਾਨ ਤੋਂ ਦਵਾਈ ਸੀਗੀ। ਅਤੇ ਕੁਝ ਲੋਕ ਇਸ ਗੱਲ 'ਤੇ ਬੜੀ ਆਪੱਤੀ ਜਿਹੀ ਕਰਦੇ ਰਹਿੰਦੇ ਵੀ ਕੀ ਸਿੰਗਰਾਂ ਤੋਂ ਤੁਸੀਂ ਗੁੜਤੀਆਂ ਦਵਾਉਂਦੇ ਆ। ਜੇ ਮੈਂ ਇੱਥੇ ਗੱਲ ਕਰਾਂ ਤਾਂ ਵੀ ਭਰਾਵੋ, ਬੱਬੂ ਮਾਨ ਬਹੁਤ ਵੱਡਾ ਸਟਾਰ ਕਲਾਕਾਰ, ਜੇ ਉਹਦੇ ਤੋਂ ਗੁੜਤੀ ਦਵਾ ਵੀ ਦਿੱਤੀ, ਜੇ ਉਹਦੇ ਵਰਗਾ ਬਣ ਜਾਊਗਾ ਮੁੰਡਾ ਤਾਂ ਕੋਈ ਮਾੜੀ ਗੱਲ ਵੀ ਨਹੀਂ ਹੈ ਨਾ। ਕੁਝ ਲੋਕ ਇਸ ਗੱਲ 'ਤੇ ਕੇ ਐਸ ਮੱਖਣ ਨੂੰ ਵੀ ਟਾਰਗੇਟ ਕਰਦੇ ਸੀ ਹੈ ਨਾ, ਅਤੇ ਉਹਨੂੰ ਟਰੋਲ ਕਰਦੇ ਸੀ, ਲੈ ਤਾਂ ਬੱਬੂ ਮਾਨ ਤੋਂ ਗੁੜਤੀ ਦਵਾਉਂਦਾ, ਐਂ ਦਵਾਉਂਦਾ। ਦੇਖੋ, ਇਹਨਾਂ ਦਾ ਹੈਗਾ ਭਰਾਵਾਂ ਵਾਲਾ ਪਿਆਰ ਆਪਸ ਵਿੱਚ ਹੀ, ਇਹ ਇੱਕ ਦੂਜੇ ਦੇ ਮੁੱਢ ਤੋਂ ਹੀ ਦੋਸਤ ਆ, ਕੇ ਐਸ ਮੱਖਣ, ਬੱਬੂ ਮਾਨ ਹੋਣੀ ਹੈ ਨਾ, ਅਤੇ ਉਹਨਾਂ ਦੇ ਇੱਕ ਦੂਜੇ ਦੇ ਔਲਾਦ ਆ, ਉਹਨਾਂ ਦੇ ਪਰਿਵਾਰਕ ਰਿਸ਼ਤੇ ਆ। ਹੁਣ ਜਿਹੜਾ ਕੇ ਐਸ ਮੱਖਣ ਦੇ ਬੱਚੇ, ਉਹ ਬੱਬੂ ਮਾਨ ਨੂੰ ਚਾਚਾ ਸੱਦਦੇ ਆ ਹੈ ਨਾ, ਅਤੇ ਉਹ ਚਾਚਿਆਂ ਵਾਂਗ ਹੀ ਰਹਿੰਦਾ ਆ ਉਹ ਹੈ ਨਾ, ਅਤੇ ਉਹ ਉਹਨਾਂ ਨੂੰ ਆਪਣੇ ਭਤੀਜੇ ਸਮਝਦਾ ਆ। ਅਤੇ ਫਿਰ ਕੋਈ ਵੱਡੀ ਗੱਲ ਨਹੀਂ ਜੇ ਗੁੜਤੀ ਬੱਬੂ ਮਾਨ ਤੋਂ ਦਵਾ ਦਿੱਤੀ ਬੱਚੇ ਨੂੰ, ਤਾਂ ਕੀ ਹੋ ਗਿਆ ਯਾਰ? ਤੁਸੀਂ ਤਾਂ ਐਵੇਂ ਗੱਲ ਦੀ ਬਲੱਲ ਬਣਾ ਕੇ ਬੈਠੇ ਰਹਿੰਦੇ ਹੋ। ਬੱਬੂ ਮਾਨ ਕੋਈ ਮਾੜੀ ਹਸਤੀ ਥੋੜ੍ਹੋ ਆ। ਬੱਬੂ ਮਾਨ ਵਰਗੇ ਕਲਾਕਾਰ ਕਿਤੇ ਐਵੇਂ ਜੰਮ ਪੈਂਦੇ ਆ? ਸਦੀਆਂ ਬਾਅਦ ਆਉਂਦੇ ਆ। ਜੇ ਦੁਨੀਆ 'ਤੇ ਇੱਕ ਚਮਕੀਲਾ ਆਇਆ ਸੀ ਤਾਂ ਮੈਂ ਕਹਿੰਦਾ ਬੱਬੂ ਮਾਨ ਵੀ ਕਦੇ ਮੁੜ ਕੇ ਨਹੀਂ ਆਉਣਾ। ਇਹ ਐਡਾ ਵੱਡਾ ਮਾਣ ਰੁਤਬਾ ਖੰਟ ਵਾਲੇ ਮਾਨ ਨੂੰ, ਜੇ ਉਹਦੇ ਪੱਲੇ ਕੁਝ ਹੈਗਾ ਤਾਂ ਹੀ ਕੇ ਐਸ ਮੱਖਣ ਵਰਗਾ ਸੁਪਰ ਸਟਾਰ ਹੈਂ ਅਤੇ ਆਪਣੇ ਬੱਚੇ ਨੂੰ ਉਹ ਤੋਂ ਗੁੜਤੀ ਦਵਾ ਰਿਹਾ, ਤੁਹਾਤੋਂ ਸਾਤੋਂ ਨਾ ਦਵਾ ਲਏ ਹੈ ਨਾ। ਸੋਚਣ ਵਾਲੀਆਂ ਗੱਲਾਂ ਹੁੰਦੀਆਂ, ਸੋਚਿਆ ਕਰੋ, ਫਿਰ ਗੱਲ ਕਰਿਆ ਕਰੋ। ਕੀ ਕਹੋਗੇ ਇਸ ਵੀਡੀਓ ਬਾਰੇ, ਜ਼ਰੂਰ ਦੱਸਿਓ। ਧੰਨਵਾਦ।